ਹੁਣ ਆਪਾਂ ਸਾਰੇ ਆ, ਯਾਦ ਕਰੋ, ਬਚਪਨ ਵਾਲੇ ਯਾਰ ਹੁਣ ਕਿਤੇ ਮਿਲੇ ਹੀ ਨਹੀਂ ਜਦੋਂ ਪੜ੍ਹਨ ਵੇਲੇ ਹੁੰਦੇ ਸੀ। ਜਵਾਨੀ ਦੇ ਵੇਲੇ ਯਾਰ ਹੋਰ ਹੁੰਦੇ ਨੇ, ਵਿਆਹਣ ਤੋਂ ਬਾਅਦ ਯਾਰ ਹੋਰ ਹੁੰਦੇ ਨੇ। ਕਈਆਂ ਕੋਲ ਟਾਈਮ ਹੀ ਨਹੀਂ ਹੁੰਦਾ, ਲੋਕ ਬਿਜੀ ਹੋ ਜਾਂਦੇ ਨੇ, ਜ਼ਿੰਦਗੀ ਆਪਣੀ ਹੈ। ਹਰ ਰਿਸ਼ਤੇ ਨੇ ਫਿੱਕਾ ਹੋਣਾ, ਹਰ ਰਿਸ਼ਤੇ ਨੇ ਟੁੱਟਣਾ ਹੈ। ਉਮਰ ਹੈ ਹਰ ਰਿਸ਼ਤੇ ਦੀ, 20 ਸਾਲ, 10 ਸਾਲ, 30 ਸਾਲ, 40 ਸਾਲ, ਬਹੁਤ ਫਿੱਕੇ। ਜਿਹੜੀ ਭੂਆ ਰੋਜ਼ ਆਉਂਦੀ ਹੁੰਦੀ ਸੀ, ਹੁਣ ਕਿਤੇ ਹੀ ਆਉਂਦੀ ਹੈ। ਜਿਹੜੀ ਮਾਸੀ ਬਹੁਤ ਜ਼ਿਆਦਾ ਆਉਂਦੀ ਹੁੰਦੀ ਸੀ, ਹੁਣ ਕਦੇ ਹੀ ਟਾਈਮ, ਹੁਣ ਕੈਨੇਡਾ ਚਲੇ ਗਈ, ਟਾਈਮ ਹੀ ਨਹੀਂ, ਖਤਮ ਹੋ ਗਏ ਰਿਸ਼ਤੇ। ਅੱਛਾ, ਇਸੇ ਤਰ੍ਹਾਂ ਬੱਚਿਆਂ ਪ੍ਰਤੀ ਵੀ ਫਿੱਕਾ ਪੈਣਾ। ਪਰ ਪ੍ਰੋਬਲਮ ਪਤਾ ਕਿਹੜੇ ਲੋਕਾਂ ਦੀ ਹੈ? ਜਿਹੜੇ ਲੋਕੀ ਹਰ ਚੀਜ਼ ਨੂੰ ਫੜ ਕੇ ਖੜੇ ਆ, ਐ ਫੜਿਆ ਹੋਇਆ ਵੀ ਛੱਡਣਾ ਨਹੀਂ, ਛੱਡਣਾ ਨਹੀਂ, ਮੇਰੇ ਕੋਲੋਂ ਜਾਣਾ ਨਹੀਂ ਚਾਹੀਦਾ, ਐ ਫੜ ਲਏ ਉਹਨਾਂ ਨੇ ਰਿਸ਼ਤੇ, ਪਰ ਜਾਣਗੇ ਤੇ ਪੱਕਾ।
ਭਾਈ ਸਾਹਿਬ ਦੀ ਆਹ ਸਪੀਚ ਸੁਣ ਕੇ ਤੁਹਾਨੂੰ ਨਵਾਂ ਸੰਦੇਸ਼ ਮਿਲੂਗਾ। ਭਾਈ ਸਾਹਿਬ ਦੇ ਅਨੁਸਾਰ ਜ਼ਿੰਦਗੀ ਬੜੇ ਰੰਗ ਬਦਲਦੀ ਹੈ ਤੇ ਸਾਨੂੰ ਪਤਾ ਹੀ ਹੈ ਕਿ ਜ਼ਿੰਦਗੀ ਵੱਖ-ਵੱਖ ਰੂਪਾਂ ਵਿੱਚ, ਬਚਪਨ ਵਿੱਚ ਕੁਝ ਹੋਰ ਸਿਖਾਉਂਦੀ ਹੈ ਤੇ ਜਵਾਨੀ ਵਿੱਚ ਕੁਝ ਹੋਰ। ਰਿਸ਼ਤੇ ਬਣਦੇ ਨੇ ਤੇ ਟੁੱਟਦੇ ਹਨ। ਸਾਨੂੰ ਪਤਾ ਹੀ ਹੈ ਕਿ ਰਿਸ਼ਤਿਆਂ ਦੀ ਇੱਕ ਲਿਮਟ ਹੁੰਦੀ ਹੈ। ਕਈ ਰਿਸ਼ਤੇ ਸਮੇਂ ਦੇ ਹਿਸਾਬ ਨਾਲ ਬਦਲ ਜਾਂਦੇ ਹਨ, ਕਿਉਂਕਿ ਅੱਜ ਦਾ ਦੌਰ ਬੜਾ ਹੀ ਤੇਜ਼ੀ ਨਾਲ ਚੱਲ ਰਿਹਾ ਹੈ ਤੇ ਸਮਾਂ ਬਹੁਤ ਤੇਜ਼ੀ ਨਾਲ ਅੱਗੇ ਜਾ ਰਿਹਾ ਹੈ। ਸਾਨੂੰ ਕਿਸੇ ਕੋਲ ਬੈਠਣ ਦੀ ਵਿਹਲ ਹੀ ਨਹੀਂ ਹੈ। ਇਹੀ ਕਾਰਨ ਹੈ ਕਿ ਅਸੀਂ ਆਪਣੀ ਫੈਮਿਲੀ ਨੂੰ ਤੇ ਆਪਣੇ ਰਿਸ਼ਤੇਦਾਰਾਂ ਨੂੰ ਟਾਈਮ ਨਹੀਂ ਦੇ ਪਾਉਂਦੇ। ਪਰ ਸਮੇਂ ਨੂੰ ਰੋਕਿਆ ਨਹੀਂ ਜਾ ਸਕਦਾ। ਸਮਾਂ ਆਪਣੀ ਚਾਲ ਚੱਲਦਾ ਰਹਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।